ਮੇਰੇ ਨਾਲ ਹਰਜਿੰਦਰ ਸਿੰਘ ਹਨੀ ਨੇ ਕਢਾਣੀ ਤੋਂ। ਹਨੀ ਜੀ, ਕੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜੀ ਤੁਸੀਂ?
ਅੱਜ ਆਪਾਂ ਇਹ ਸੜਕ ਦੇ ਨਾਲ ਲੰਘੇ ਜਾਂਦੇ ਸੀਗੇ, ਫਿਰ ਸਾਡੇ ਧਿਆਨ ਦੇ ਵਿੱਚ ਇਹ ਗੱਲ ਆਈ ਆ, ਅਸੀਂ ਇਹ ਦੇਖਿਆ ਜਿਵੇਂ ਸੜਕ ਦੇ ਨਾਲ ਨਾਲ ਨਾ ਕੱਖ ਸੀਗੇ ਜਿਹੜੇ, ਹਾਂਜੀ। ਉਹਨਾਂ ਨਾਲ ਮਿੱਟੀ ਲੱਗੀ ਹੋਈ ਸੀ।
ਅੱਛਾ ਜੀ।
ਉਹ ਜਦੋਂ ਹੁਣ ਇਹਨਾਂ ਨੇ ਮਸ਼ੀਨ ਫੇਰੀ ਸੜਕ ਦੇ ਨਾਲ, ਉਹ ਸਾਰੇ ਮਿੱਟੀ ਪਰੇ ਹੋ ਗਈ ਆ ਕੰਢੇ ਤੋਂ।
ਅੱਛਾ ਜੀ।
ਤੇ ਆਹ ਦੇਖੋ, ਨਾਲ ਨਾਲ ਅਸੀਂ ਤੁਹਾਨੂੰ ਦਿਖਾਉਂਦੇ ਆ।
ਹਾਂਜੀ।
ਇਹ ਸਾਰੀ ਮਿੱਟੀ ਨਾ ਸਾਈਡ ਤੋਂ ਪਰੇ ਹੋ ਗਈ ਤਾਂ ਸੜਕ ਦੇ ਕਿਨਾਰਾ ਦਿਖਣ ਲੱਗ ਗਿਆ। ਉਹ ਜਦੋਂ ਬਾਰਿਸ਼ ਆਉਂਦੀ ਆ, ਉਹਦੇ ਨਾਲ ਇਹ ਕਿਨਾਰਾ ਖੁਰੂ ਆ। ਦੇਖੋ ਤੁਸੀਂ ਧਿਆਨ ਨਾਲ।
ਹਾਂਜੀ।
ਇਹ ਤੁਹਾਨੂੰ ਦਿਖਾਉਂਦੇ ਆ, ਇਹ ਦੇਖੋ, ਇਹ ਹੁਣ ਜਿਵੇਂ ਇੱਥੋਂ ਕੋਈ ਚੀਜ਼ ਲੰਘੂਗੀ, ਭਾਰੀ ਵਹੀਕਲ ਲੰਘੂਗਾ, ਤਾਂ ਇਹ ਸਾਰਾ ਇੱਥੋਂ ਟੁੱਟ ਜੂਗੀ।
ਬਿਲਕੁਲ, ਬਿਲਕੁਲ। ਇਹਦਾ ਮਤਲਬ ਜਿਹੜਾ ਕੁਦਰਤੀ ਤੌਰ ਤੇ ਘਾਹ ਦਾ, ਹਾਂਜੀ, ਪ੍ਰੋਟੈਕਸ਼ਨ ਬਣੀ ਹੋਈ ਸੀ ਸੜਕ ਦੇ ਕੰਢੇ ਨੂੰ, ਉਹਨੂੰ ਪੱਟ ਕੇ ਪਰੇ ਸੁੱਟਤਾ।
ਹਾਂਜੀ। ਤੇ ਉਹ ਮਸ਼ੀਨ ਨੇ ਨਾ ਇਹਨੂੰ ਪਰੇ ਨੂੰ ਕਰਤਾ।
ਪਰੇ ਨੂੰ ਕਰਤਾ।
ਹਾਂਜੀ, ਇੱਕ ਤਾਂ ਨਾਲ ਨਾਲ ਇਹਦੇ ਮਿੱਟੀ ਵੀ ਪਾਉਣ
ਹਾਂ, ਆਹ ਉਹ ਸੜਕ ਵੀ ਖੋਰੀ ਹੋਈ ਲੱਗਦੀ ਹੈ।
ਹਾਂਜੀ, ਉਹ ਜਦੋਂ ਬਾਰਿਸ਼ ਦਾ ਪਾਣੀ ਨਿਕਲਿਆ ਨਾ, ਇਹ ਬਾਰਿਸ਼ ਦੇ ਪਾਣੀ ਨੇ ਇੱਧਰੋਂ ਝੱਲ ਮਾਰੀ ਹੋਈ ਆ।
ਹਾਂਜੀ। ਜੇ ਨਾਲ ਇਹ, ਜੇ ਨਾ ਮਿੱਟੀ ਹਟਾਉਂਦੇ, ਆਹ ਘਾਹ ਹਟਾਉਂਦੇ ਤਾਂ ਇਹਦੀ ਹਜੇ ਬੁਨਿਆਦ ਬਣੀ ਰਹਿੰਦੀ।
ਹਾਂਜੀ। ਹਾਂਜੀ, ਇਹ ਤਾਂ ਹੈ।
ਤੇ ਦੇਖੋ ਦੋਸਤੋ, ਅੱਜ ਸਾਰੀ ਇਹ ਇਸ ਗੱਲ ਵੱਲ ਧਿਆਨ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਅੱਜ ਕੱਲ੍ਹ ਨਵੇਂ ਪ੍ਰਸ਼ਾਸਨ ਨੇ ਸਿਸਟਮ ਕੱਢਿਆ ਇੱਕ, ਉਹ ਆਪਣੇ JCB ਦੇ ਨਾਲ ਨਾ ਮੂਹਰਿਓਂ ਮਸ਼ੀਨ ਨਾਲ ਆਪਣੇ ਸੜਕਾਂ ਦੇ ਕੰਢੇ ਸਾਫ਼ ਕਰ ਰਹੇ ਨੇ। ਉਹ ਸੜਕਾਂ ਦੇ ਕੰਢੇ ਸਾਫ਼ ਕਰਨ ਦਾ ਉਹ ਜਿਹੜਾ ਪਰਪਸ ਆ, ਉਹ ਉਲਟਾ ਪੈ ਰਿਹਾ। ਉਹ ਸੜਕ ਦੇ ਕੰਢੇ ਸਾਫ਼ ਨਹੀਂ ਕਰ ਰਹੇ, ਉਹ ਸੜਕ ਦੇ ਕੰਢਿਆਂ ਦਾ ਨੁਕਸਾਨ ਕਰ ਰਹੇ ਨੇ, ਕਿਉਂਕਿ ਸੜਕਾਂ ਦੇ ਜਿਹੜੇ ਕੰਢੇ ਨੇ, ਉਹਨਾਂ ਦੇ ਉੱਤੇ ਜਿਹੜੀ ਘਾਹ ਦੀ ਪ੍ਰੋਟੈਕਸ਼ਨ ਆ ਜਾਂ ਮਿੱਟੀ ਦੀ ਪ੍ਰੋਟੈਕਸ਼ਨ ਆ, ਉਸ ਨੂੰ ਉਹ ਪਰੇ ਧੱਕ ਦਿੰਦੇ ਨੇ ਤੇ ਬਲੇਡ ਦੇ ਨਾਲ ਉਹ, ਹਨੀ ਜੀ, ਸੜਕ ਵੀ ਤੋੜ ਦਿੰਦੇ ਨੇ।
ਹਾਂਜੀ। ਹਾਂਜੀ, ਉਹ ਬੁਲਡੋਜ਼ਰ ਦੇ ਮੂਹਰੇ ਬਲੇਡ ਲੱਗਿਆ ਹੁੰਦਾ, ਆਹ ਦੇਖੋ ਤੁਸੀਂ।
ਹਾਂਜੀ।
ਤੇ ਸੜਕ ਤੇ ਤਾਂ ਅਸਰ ਪੈਂਦਾ ਹੀ ਆ, ਦੇਖ ਲਓ ਧਿਆਨ ਨਾਲ।
ਬਿਲਕੁਲ।
ਹਾਂਜੀ।
ਇਹ ਇਸ ਤਰੀਕੇ ਦੇ ਨਾਲ ਜਿਹੜਾ ਮੇਨ ਅਸਲ ਵਿੱਚ ਕੰਮ ਹੈਗਾ ਤਾਂ ਸੜਕ ਦੇ ਨਾਲ ਮਿੱਟੀ ਬਾਹਰੋਂ ਲੱਗਦੀ ਹੈ, ਨਾ ਕਿ ਸੜਕ ਦੇ ਉੱਤੇ ਜਿਹੜਾ ਬਣਿਆ ਹੋਇਆ ਪ੍ਰੋਟੈਕਸ਼ਨ। ਜਿਵੇਂ ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ। ਆਹ ਮਿੱਟੀ ਦੇਖ ਲਓ, ਸਾਰੀ ਖੋਰਤੀ। ਜਦੋਂ ਹੁਣ ਪਾਣੀ ਆਊਗਾ, ਸੜਕ ਇੱਥੋਂ ਟੁੱਟਣੀ ਸ਼ੁਰੂ ਹੋ ਜਾਣੀ ਹੈ। ਆਹ ਇੱਥੇ ਘਾਹ ਬਚਿਆ ਹੋਇਆ, ਇਹ ਘਾਹ ਬਚਿਆ ਹੋਇਆ ਦੇਖੋ। ਹੁਣ ਜੇ ਇੱਥੇ ਪਾਣੀ ਆਊਗਾ ਤਾਂ ਸੜਕ ਤੇ ਟੁੱਟਣਾ ਨਹੀਂ ਹੈਗਾ। ਇਹਨਾਂ ਨੇ ਇਹ ਸਾਰਾ ਪੱਟ ਕੇ ਪਰੇ ਸੁੱਟਤਾ ਤੇ ਇਸ ਤਰ੍ਹਾਂ ਦਾ ਰੋਡਾ ਬਣਾਤਾ ਜੀ ਇਹ। ਤੇ ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਪੁੱਠਾ ਕੰਮ ਨਾ ਕੀਤਾ ਜਾਵੇ। ਇਸ ਦੇ ਨਾਲ ਲੋਕਾਂ ਦੇ ਟੈਕਸ ਪੇਅਰ ਦੇ ਪੈਸੇ ਵੀ ਖਰਾਬ ਹੁੰਦੇ ਨੇ ਤੇ ਜਿਹੜੀਆਂ ਮੁੱਦਤਾਂ ਬਾਅਦ ਸੜਕਾਂ ਬਣਦੀਆਂ ਨੇ, ਉਹ ਵੀ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਫਿਰ ਦੁਬਾਰਾ ਕਦੋਂ ਬਣਨਗੀਆਂ, ਇਹ ਅਸੀਂ ਜਾਣਦੇ ਹੀ ਹਾਂ। ਮੇਰੇ ਨਾਲ ਸਾਡੇ ਪਿੰਡ ਦੇ ਜ਼ਿੰਮੇਵਾਰ ਗੁਰਪ੍ਰੀਤ ਸਿੰਘ ਜੀ ਪੰਚ ਸਾਹਿਬ, ਜਿਨ੍ਹਾਂ ਨੂੰ ਆਮ ਕਰਕੇ ਜੱਗੀ ਨਾਲ ਜਾਣਿਆ ਜਾਂਦਾ ਹੈ, ਉਹ ਹਨ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜੱਗੀ ਜੀ, ਦੇਖਿਓ ਤੁਸੀਂ, ਜਿਹੜੀ ਸੜਕਾਂ ਦੇ ਕੰਢਿਆਂ ਦੇ ਉੱਤੇ ਮਸ਼ੀਨ ਦੇ ਨਾਲ ਉਹ ਘਾਹ ਪੱਟ ਕੇ ਪਰੇ ਸਿੱਟ ਦਿੱਤਾ ਜਾਂਦਾ ਹੈ ਤੇ ਕੰਢੇ ਸਾਫ਼ ਕਰਨ ਦੀ ਉਹ ਕੋਸ਼ਿਸ਼ ਕਰਦੇ ਨੇ, ਉਹਦਾ ਆਪਾਂ ਨੂੰ ਫਾਇਦਾ ਕਿ ਨੁਕਸਾਨ ਜੀ?
ਉਹਦਾ ਨੁਕਸਾਨ ਇਹ ਹੈ, ਜਿਹੜੀ ਨਾਲ ਨਾਲ ਮਿੱਟੀ ਲੱਗੀ ਹੁੰਦੀ ਹੈ ਕੰਢਿਆਂ ਤੇ, ਉਹ ਵੀ ਲਹਿ ਜਾਂਦੀ ਹੈ।
ਠੀਕ ਹੈ ਜੀ।
ਵਿੱਚ ਵਿੱਚ ਤਾਂ ਸੜਕ ਵੀ ਪੱਟੀ ਜਾਂਦੀ ਆ ਉਹ, ਕਿਉਂ ਕਮਜ਼ੋਰ ਬਣੀ ਹੋਈ ਆ ਆਲੇ ਦੇ ਸਾਈਡਾਂ ਤੋਂ।
ਠੀਕ ਹੈ ਜੀ।
ਹਾਂ, ਉਹਦੇ ਕਰਕੇ ਇਹਦਾ ਆਪਾਂ ਨੂੰ ਨੁਕਸਾਨ ਹੈ ਵੈਸੇ, ਜਿਹੜੀ ਮਸ਼ੀਨ ਚਲਾਉਂਦੇ ਨੇ।
ਤੇ ਜਾਣੀ ਕਿ ਜਦੋਂ ਮੀਂਹ ਪਊਗਾ ਜ਼ੋਰ ਨਾਲ ਤਾਂ ਉਹ ਸੜਕ ਦਾ ਕੰਢਾ ਹੋਰ ਖੁਰ ਜਾਊਗਾ।
ਹੋਰ ਖੁਰੂਗਾ ਉਹਦੇ ਨਾਲ। ਜੇ ਘਾਹ ਹੈਗੇ ਨੇ ਮਾੜੇ ਮੋਟੇ, ਉਹ ਮੀਂਹ ਨੂੰ ਰੋਕਣਗੇ।
ਯਾਨੀ ਉਹ ਜਿਹੜੀ ਸੜਕ ਦੇ ਖੋਰੇ ਨੂੰ ਆ, ਜੇ ਮੀਂਹ ਪਊਗਾ ਤਾਂ ਉਹਨੂੰ ਰੋਕਣਗੇ।
ਹਾਂ, ਉਹ ਰੋਕਣਗੇ।
ਜਦੋਂ ਉਹਨੂੰ ਪੱਟ ਕੇ ਪਰੇ ਸੁੱਟ ਦਿੱਤਾ ਜਾਂਦਾ,
ਫਿਰ ਮਿੱਟੀ ਰਹਿ ਜਾਂਦੀ ਹੈ ਜਾਂ ਮਿੱਟੀ ਵੀ ਨਾਲੋਂ ਲਹਿ ਜਾਂਦੀ ਆ।
ਠੀਕ ਹੈ ਜੀ।
ਹਾਂ, ਵੀ ਸੜਕ ਖਰਾਬ ਹੋ ਜਾਂਦੀ ਆ।
ਇਹ ਪ੍ਰੋਸੈਸ ਵਧੀਆ ਨਹੀਂ ਹੈਗਾ ਜੇ।
ਠੀਕ ਨਹੀਂ ਗਾ ਇਹ।
ਇਹ ਪੂਰਾ ਅਸਲ ਵਿੱਚ ਪ੍ਰੋਸੈਸ ਹੈ ਜੱਗੀ ਜੀ, ਇਹ ਲੱਗਦਾ ਕਿ ਇਹਦੇ ਨਾਲ ਮਿੱਟੀ ਲਾਈ ਜਾਵੇ ਪਹਿਲਾਂ।
ਮਿੱਟੀ ਲਾਈ ਜਾਵੇ ਫੇਰ ਹਾਂ, ਜਦ ਖੇਤ ਖਾਲੀ ਹੁੰਦੇ ਨੇ ਜਦ ਮਿੱਟੀ ਲਾਈ ਜਾਵੇ, ਜਿਹੜਾ ਇਹ ਖਰਚਾ ਆਉਣਾ ਹੈ, ਉਹ ਖਰਚਾ ਉਸ ਟਾਈਮ ਕਰਿਆ ਜਾਵੇ।
ਪਰਲੇ ਪਾਸਿਓਂ। ਕੋਈ ਕੰਢੇ ਨਾਲ ਤਾਂ ਮਿੱਟੀ ਹੈ ਨਹੀਂ। ਉਸ ਟਾਈਮ ਕਰਿਆ, ਇਹ ਫਜ਼ੂਲ ਖਰਚਾ।
ਫਜ਼ੂਲ ਖਰਚਾ ਨੁਕਸਾਨਦੇਹ ਸਾਬਤ ਆ ਇਹ।
ਤੇ ਨੁਕਸਾਨਦੇਹ ਸਾਬਤ ਹੁੰਦਾ।